30 ਦਸੰਬਰ ਨੂੰ ਪੰਜਾਬ ਰਹੇਗਾ ਪੂਰਨ ਤੌਰ ਤੇ ਬੰਦ।
ਸੰਘਰਸ਼ੀ ਯੋਧੇ ਜਿੰਦਾਬਾਦ।
ਜੋ ਕੇਂਦਰ ਦੀ ਸਰਕਾਰ ਆ ਤੇ ਪੰਜਾਬ ਦੀ ਸਰਕਾਰ ਆ, ਉਹ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਜਿਹੜੇ ਆ ਵੇਸਲੇ ਆ, ਕਿਸਾਨਾਂ ਦੀਆਂ ਮੰਗਾਂ ਪ੍ਰਤੀ ਉਹਨਾਂ ਦਾ ਵਤੀਰਾ ਠੀਕ ਨਹੀਂਗਾ, ਢੰਗ ਤਰੀਕਾ ਠੀਕ ਨਹੀਂਗਾ।
ਨਹੀਂ ਚੱਲਣਗੀਆਂ ਰੇਲ ਗੱਡੀਆਂ ਅਤੇ ਬੱਸਾਂ, ਦੁਕਾਨਾਂ ਵੀ ਰਹਿਣਗੀਆਂ ਬੰਦ।
ਪਿਛਲੇ 10 ਮਹੀਨੇ, 10.5 ਮਹੀਨੇ ਤੋਂ ਮੋਰਚਾ ਲੱਗਾ ਹੋਇਆ ਵਾ ਖਨੌਰੀ, ਰਤਨਪੁਰਾ ਬਾਰਡਰਾਂ ਦੇ, ਸ਼ੰਭੂ ਮੋਰਚੇ, ਸ਼ੰਭੂ ਬਾਰਡਰਾਂ ਦੇ ਉੱਤੇ। ਮੋਦੀ ਦੀ ਸਰਕਾਰ ਕਿਸਾਨਾਂ ਦੀ ਸੁਣਵਾਈ ਨਹੀਂ ਕਰ ਰਹੀ। ਇਸੇ ਕਰਕੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਆ, ਅੱਜ 29ਵਾਂ ਦਿਨ ਆ, ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਆ।
ਕਿਸਾਨ ਮਜ਼ਦੂਰ ਮੁਲਾਜ਼ਮ ਤੇ ਕਿਸਾਨਾਂ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੀਆਂ ਫਸਲਾਂ ਦੀ ਲੁੱਟ ਕਰਨਗੇ ਵੱਡੇ ਪੱਧਰ ਤੇ, ਤੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਮੁੜ ਕੇ ਕਬਜ਼ੇ ਕਰਨਗੇ। ਜਿੱਧਰ ਸਰਕਾਰੀ ਮੰਡੀ ਜਾਊਗੀ, ਸਰਕਾਰੀ ਮੰਡੀ ਪ੍ਰਾਈਵੇਟ ਹੁੰਦੀ ਆ, ਤੇ ਕਿਸਾਨਾਂ ਦੀਆਂ ਜ਼ਮੀਨਾਂ ਵੀ ਪ੍ਰਾਈਵੇਟ ਲੋਕਾਂ ਕੋਲ ਜਾਣਗੀਆਂ। ਇਸ ਲਈ ਜਿਹੜੇ ਖਪਤਕਾਰ ਆ, ਕੰਜ਼ਿਊਮਰ ਆ, ਉਹਨਾਂ ਦੀ ਹਾਲਤ ਬਹੁਤ ਮਾੜੀ ਹੋਊਗੀ। ਉਹਨਾਂ ਨੂੰ ਆਟਾ, ਦਾਲਾਂ, ਤੇਲ, ਬੀਜ, ਸਬਜ਼ੀ, ਫਲ ਫਰੂਟ ਬਹੁਤ ਮਹਿੰਗਾ ਮਿਲੂਗਾ। ਸਾਰਾ ਸਰਕਾਰ ਦੀ ਉਹ ਨੀਤੀ ਕਾਰਪੋਰੇਟ ਪੱਖੀ ਆ, ਕਾਰਪੋਰੇਟ ਦਲਾਲ ਬਣ ਕੇ ਉਹ ਕੰਮ ਕਰ ਰਹੇ ਆ। ਇਸ ਕਰਕੇ ਸਾਡੀ ਅੱਜ ਇਹ ਮੰਗ ਆ ਕਿ ਜਿਹੜੀ ਉਹ ਡਰਾਫਟ ਨੀਤੀ ਆਈ ਆ, ਖੇਤੀ ਮੰਡੀ ਨੀਤੀ ਆਈ ਆ, ਉਹ ਭਗਵੰਤ ਮਾਨ ਦੀ ਸਰਕਾਰ ਵਿਧਾਨ ਸਭਾ 'ਚ ਮਤਾ ਪਾਸ ਕਰਕੇ ਤੁਰੰਤ ਰੱਦ ਕਰੇ।
ਕਿਸਾਨ ਆਗੂ ਆਪਣੀਆਂ ਮੰਗਾਂ ਨੂੰ ਲੈ ਕੇ ਹਰਿਆਣਾ ਬਾਰਡਰਾਂ ਤੇ ਬੈਠੇ ਨੇ ਅਤੇ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਕਰ ਰਹੇ ਨੇ, ਜਿਸ ਦੇ ਵਿਰੋਧ ਵਿੱਚ 30 ਦਸੰਬਰ ਨੂੰ ਪੰਜਾਬ ਬੰਦ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਆਗੂ ਸਤਨਾਮ ਸਿੰਘ ਪੰਨੂ ਵੱਲੋਂ ਵੱਡਾ ਐਲਾਨ ਕੀਤਾ ਗਿਆ। ਇਸ ਸੰਬੰਧੀ ਉਹਨਾਂ ਵੱਲੋਂ SULTANPURLODHI ਵਿੱਚ ਇੱਕ ਵਿਸ਼ਾਲ ਇਕੱਠ ਨੂੰ ਸੰਬੋਧਨ ਦੌਰਾਨ ਐਲਾਨ ਕੀਤਾ ਗਿਆ ਕਿ 30 ਦਸੰਬਰ ਨੂੰ ਪੰਜਾਬ ਬੰਦ ਕੀਤਾ ਜਾਏਗਾ। ਇਸੇ ਦੌਰਾਨ ਸਿਰਫ ਐਮਰਜੈਂਸੀ ਸੇਵਾਵਾਂ ਛੱਡ ਕੇ ਸਾਰਾ ਪੰਜਾਬ ਬੰਦ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਜ਼ਿਲ੍ਹਾ ਕਪੂਰਥਲਾ ਵੀ ਪੂਰਨ ਤੌਰ ਤੇ ਬੰਦ ਰਹੇਗਾ ਅਤੇ ਇਸ ਦੌਰਾਨ ਦੁਕਾਨਾਂ, ਬੱਸਾਂ ਅਤੇ ਰੇਲ ਗੱਡੀਆਂ ਦੀ ਆਵਾਜਾਈ ਵੀ ਬੰਦ ਰਹੇਗੀ ਅਤੇ ਚੱਕਾ ਜਾਮ ਕੀਤਾ ਜਾਊਗਾ। ਉਹਨਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਕਿਸਾਨਾਂ ਨੂੰ ਵੱਡੇ ਪੱਧਰ ਤੇ ਸੰਘਰਸ਼ ਕਰਨਾ ਪਵੇਗਾ, ਜਿਸ ਦੀ ਜ਼ਿੰਮੇਵਾਰ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਹੋਵੇਗੀ। ਉਹਨਾਂ ਨੇ ਬੰਦ ਨੂੰ ਸਫਲ ਬਣਾਉਣ ਲਈ ਸਮੂਹ ਦੁਕਾਨਦਾਰਾਂ ਤੇ ਵਪਾਰਕ ਅਦਾਰਿਆਂ ਤੋਂ ਵੀ ਸਮਰਥਨ ਦੀ ਮੰਗ ਕੀਤੀ ਹੈ।
ਤਾਂ ਜੀ, ਕਿਸ ਸੰਬੰਧੀ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ? ਅੱਜ ਵੀ ਤੁਹਾਡੇ ਵੱਲੋਂ ਵੱਡੀ ਇਕੱਤਰਤਾ ਕੀਤੀ ਗਈ ਹੈ।
ਹਾਂਜੀ, ਅੱਜ ਜ਼ਿਲ੍ਹਾ ਕਪੂਰਥਲਾ ਦੇ SULTANPURLODHI ਵਿਖੇ ਆ ਕਿਸਾਨਾਂ, ਮਜ਼ਦੂਰਾਂ, ਬੀਬੀਆਂ, ਨੌਜਵਾਨਾਂ ਦਾ ਵੱਡਾ ਇਕੱਠ ਹੋਇਆ, ਬਾਕੀ ਸਮਾਜ ਸੇਵੀ ਸੰਸਥਾਵਾਂ ਦਾ। ਇਹ ਇਕੱਠ ਇਸ ਕਰਕੇ ਕੀਤਾ ਗਿਆ ਵਾ ਕਿ ਤਾਂ ਜੋ ਕੇਂਦਰ ਦੀ ਸਰਕਾਰ ਆ ਤੇ ਪੰਜਾਬ ਦੀ ਸਰਕਾਰ ਆ, ਉਹ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਜਿਹੜੇ ਆ ਵੇਸਲੇ ਆ, ਕਿਸਾਨਾਂ ਦੀਆਂ ਮੰਗਾਂ ਪ੍ਰਤੀ ਉਹਨਾਂ ਦਾ ਵਤੀਰਾ ਠੀਕ ਨਹੀਂਗਾ, ਢੰਗ ਤਰੀਕਾ ਠੀਕ ਨਹੀਂਗਾ। ਪਿਛਲੇ 10 ਮਹੀਨੇ, 10.5 ਮਹੀਨੇ ਤੋਂ ਮੋਰਚਾ ਲੱਗਾ ਹੋਇਆ ਵਾ ਖਨੌਰੀ, ਰਤਨਪੁਰਾ ਬਾਰਡਰਾਂ ਦੇ, ਸ਼ੰਭੂ ਮੋਰਚੇ, ਸ਼ੰਭੂ ਬਾਰਡਰਾਂ ਦੇ ਉੱਤੇ। ਮੋਦੀ ਦੀ ਸਰਕਾਰ ਕਿਸਾਨਾਂ ਦੀ ਸੁਣਵਾਈ ਨਹੀਂ ਕਰ ਰਹੀ। ਇਸੇ ਕਰਕੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਆ, 29 29ਵਾਂ ਦਿਨ ਆ, ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਆ। ਦੂਸਰੇ ਪਾਸੇ ਜਿਹੜੀਆਂ 12 ਮੰਗਾਂ ਵਾ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੈ ਜਾਂ ਬਾਕੀ ਮੰਗਾਂ ਵਾ, ਉਹ ਤਾਂ ਕੀ ਮੰਨਣੀਆਂ ਸੀ ਉਹਨਾਂ ਨੇ। ਮੋਦੀ ਸਰਕਾਰ ਨੇ ਪਹਿਲੇ ਤਿੰਨੇ ਖੇਤੀ ਕਾਨੂੰਨ ਨਵਾਂ ਨਾਂ ਦੇ ਕੇ, ਖੇਤੀ ਮੰਡੀ ਨੀਤੀ ਦਾ ਨਾਂ ਦੇ ਕੇ ਉਹ ਸਾਰੀਆਂ ਰਾਜਾਂ ਨੂੰ ਖਰੜਾ ਭੇਜਤਾ, punjab sarkar ਨੂੰ ਆਇਆ ਪਿਆ। ਉਹਦੇ 'ਚ ਕੀ ਆ, ਮੰਡੀ ਜਿਹੜੀ ਆ ਟੁੱਟ ਜੂਗੀ, ਪ੍ਰਾਈਵੇਟ ਮੰਡੀ ਹੋ ਜੂਗੀ। ਜਿਹੜੇ ਸੈਲੋ ਗੋਦਾਮ ਆ ਉਹਨਾਂ ਨੂੰ ਮੰਡੀ ਯਾਰਡ ਘੋਸ਼ਿਤ ਕਰਤਾ ਜਾਊਗਾ, ਕੰਟਰੈਕਟ ਫਾਰਮਿੰਗ ਰਾਹੀਂ ਜਾਂ ਜਿਹੜਾ ਵਾ ਆਪਣਾ ਐਗਰੀਮੈਂਟ ਰਾਹੀਂ ਜਿਹੜੀਆਂ ਕੰਪਨੀਆਂ ਉਹ ਕਿਸਾਨਾਂ ਕੋਲ ਸਿੱਧੀਆਂ ਫਸਲਾਂ ਖਰੀਦਣਗੀਆਂ। ਮੰਡੀ ਬੋਰਡ ਦਾ ਢਾਂਚਾ ਸਾਰਾ ਤਹਿਸ ਨਹਿਸ ਹੋ ਜਾਊਗਾ। ਜਦੋਂ ਉਹ ਹੋ ਗਿਆ ਤਹਿਸ ਨਹਿਸ, ਫਿਰ ਉਹ ਕਿਸਾਨਾਂ ਦੀਆਂ ਫਸਲਾਂ ਦੀ ਲੁੱਟ ਕਰਨਗੇ ਵੱਡੇ ਪੱਧਰ ਤੇ, ਤੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਮੁੜ ਕੇ ਕਬਜ਼ੇ ਕਰਨਗੇ। ਜਿੱਧਰ ਸਰਕਾਰੀ ਮੰਡੀ ਜਾਊਗੀ, ਸਰਕਾਰੀ ਮੰਡੀ ਪ੍ਰਾਈਵੇਟ ਹੁੰਦੀ ਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਵੀ ਪ੍ਰਾਈਵੇਟ ਲੋਕਾਂ ਕੋਲ ਜਾਣਗੀਆਂ। ਇਸ ਲਈ ਜਿਹੜੇ ਖਪਤਕਾਰ ਹੈ, ਕੰਜ਼ਿਊਮਰ ਆ, ਉਹਨਾਂ ਦੀ ਹਾਲਤ ਬਹੁਤ ਮਾੜੀ ਹੋਊਗੀ। ਉਹਨਾਂ ਨੂੰ ਆਟਾ, ਦਾਲਾਂ, ਤੇਲ, ਬੀਜ, ਸਬਜ਼ੀ, ਫਲ ਫਰੂਟ ਬਹੁਤ ਮਹਿੰਗਾ ਮਿਲੂਗਾ। 5-500 ਰੁਪਇਆ ਆਟਾ ਮਿਲੂਗਾ ਜਿਹੜਾ ਸਟੋਰਾਂ ਦੇ ਵਿੱਚੋਂ ਮਿਲੂਗਾ। ਛੋਟੇ ਦੁਕਾਨਦਾਰ ਸਾਰੇ ਉੱਜੜ ਜਾਣਗੇ, ਆੜ੍ਹਤੀ ਉੱਜੜ ਜਾਣਗੇ, ਲੇਬਰ ਵਾਲੇ ਉੱਜੜ ਜਾਣਗੇ, ਟਰਾਂਸਪੋਰਟ ਉੱਜੜ ਜਾਣਗੇ, ਕਿਉਂਕਿ ਛੋਟੇ ਦੁਕਾਨਦਾਰ ਉਹ ਅਗਲੇ ਡਿਜੀਟਲ ਤੌਰ ਤੇ ਲਾਇਆ। ਵੱਡੇ ਸਟੋਰ ਜਿਹੜਾ ਬਣ ਰਹੇ ਆ, ਉਹ ਵੱਡੇ ਸਟੋਰਾਂ ਦੇ ਸਾਹਮਣੇ ਇਹ ਨਹੀਂ ਖਲੋ ਸਕਣਗੇ। ਇੱਕ ਵਾਲਮਾਰਟ ਕਿਤੇ ਆ ਗਿਆ, ਇੱਕ ਵਾਲਮਾਰਟ ਆ ਜੇ 1800 ਦੁਕਾਨ ਉੱਜੜ ਜਾਂਦੀ ਹੈ। ਇਸ ਕਰਕੇ ਇਹ ਸਾਰਾ ਸਰਕਾਰ ਦੀ ਜੋ ਨੀਤੀ ਕਾਰਪੋਰੇਟ ਪੱਖੀ ਆ, ਕਾਰਪੋਰੇਟ ਦਲਾਲ ਬਣ ਕੇ ਉਹ ਕੰਮ ਕਰ ਰਹੇ ਆ। ਇਸ ਕਰਕੇ ਸਾਡੀ ਅੱਜ ਇਹ ਮੰਗ ਆ ਕਿ ਜਿਹੜੀ ਉਹ ਡਰਾਫਟ ਨੀਤੀ ਆਈ ਆ, ਖੇਤੀ ਮੰਡੀ ਨੀਤੀ ਆਈ ਆ, ਉਹ ਭਗਵੰਤ ਮਾਨ ਦੀ ਸਰਕਾਰ ਵਿਧਾਨ ਸਭਾ 'ਚ ਮਤਾ ਪਾਸ ਕਰਕੇ ਤੁਰੰਤ ਰੱਦ ਕਰੇ ਤੇ ਜਿਹੜੀਆਂ APMC act ਦੇ ਵਿੱਚ ਤਿੰਨ ਸੋਧਾਂ ਕੀਤੀਆਂ ਕੈਪਟਨ ਅਮਰਿੰਦਰ ਨੇ 2006 'ਚ, ਬਾਦਲ ਨੇ 2013 'ਚ ਤੇ ਕੈਪਟਨ ਅਮਰਿੰਦਰ ਨੇ 2019 'ਚ, ਉਹ ਤਿੰਨੇ ਸੋਧਾਂ ਜਿਹੜੀਆਂ ਰੱਦ ਕੀਤੀਆਂ ਜਾਣ ਤੇ ਜਿਹੜੇ ਆ ਡਰਾਫਟ ਜਿਹੜੇ ਆ ਉਹ ਰੱਦ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ punjab sarkar ਦਾ। ਇਸ ਤਰ੍ਹਾਂ ਬਾਕੀ ਸੂਬਿਆਂ ਨੂੰ ਭੇਜੇ ਜਾਣ। ਤੇ 12 ਦੀਆਂ 12 ਮੰਗਾਂ ਐਮਐਸਪੀ ਦੇ ਗਰੰਟੀ ਦੇ ਕਾਨੂੰਨ ਦੇ ਅਨੁਸਾਰ ਜਿਹੜੀ ਸਾਡੀ ਮੰਗ ਆ ਆਪਣਾ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਦੇ ਨਾਲ C2+50 ਦੇ ਨਾਲ, ਉਹ ਮੰਗ ਮੰਨੀ ਜਾਵੇ, ਗਰੰਟੀ ਦਿੱਤੀ ਜਾਵੇ, ਕਰਜ਼ਾ ਖਤਮ ਕੀਤਾ ਜਾਵੇ। ਬਾਕੀ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ। ਕਿਸਾਨਾਂ ਮਜ਼ਦੂਰਾਂ ਦਾ 60 58 ਸਾਲ ਤੋਂ 10,000 ਬੁਢਾਪਾ ਪੈਨਸ਼ਨ ਦਿੱਤੀ ਜਾਵੇ ਤੇ ਮਨਰੇਗਾ ਦੇ ਵਿੱਚ 700 ਦਿਨ ਕੰਮ ਤੇ ਉਹਦਾ ਕੀਤਾ ਜਾਵੇ। ਇਸ ਕਰਕੇ ਅਸੀਂ ਜੋ ਸਰਕਾਰ ਦੀ ਨੀਤੀ ਆ ਉਹਦੇ ਖਿਲਾਫ ਲੋਕਾਂ ਨੂੰ ਜਾਗਰਤ ਕਰ ਰਹੇ ਆ।
ਤੇ ਦੂਸਰੇ ਕਿਸ ਤਰ੍ਹਾਂ ਲੈ ਜਾਵਾਂਗੇ, ਸਾਡੀ ਦੂਸਰੀ ਪੇਸ਼ਟ ਕਿੱਦਾਂ ਚੱਲ ਜਾਊਗੀ? ਤੇ ਡਾਇਰੈਕਟ ਫਾਰਮਿੰਗ, ਜੇ ਸਾਡਾ ਡਾਇਰੈਕਟ ਫਾਰਮਿੰਗ ਕਰਦੇ ਆ ਤੇ ਭੰਡਾਰਨ
30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ ਵਾ, ਸਾਰੇ ਪੰਜਾਬ ਉਧਰ ਬੰਦ ਰਹੂਗਾ। ਅੱਜ ਤੋਂ ਹੀ ਹੁਣ ਸਾਡੇ ਜਿਹੜੇ ਕਿਸਾਨ ਆਗੂ ਆ, ਇਹ ਸਾਰੇ ਆਪਣੇ ਲੈ ਕੇ ਸਾਧਨ, ਆਪਣੇ ਟਰੈਕਟਰਾਂ ਤੇ, ਆਪਣੇ ਸਕੂਟਰਾਂ ਤੇ, ਮੋਟਰਸਾਈਕਲਾਂ ਤੇ ਮਾਰਚ ਕਰਨਗੇ ਪਿੰਡਾਂ 'ਚ, ਸਾਰੇ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਸਾਰੇ ਲੋਕਾਂ ਨੂੰ ਬੇਨਤੀ ਕਰਕੇ ਸਾਰੇ ਵਰਗਾਂ ਨੂੰ ਨਾਲ ਲੈ ਕੇ 30 ਸਤੰਬਰ ਦਾ ਜਿਹੜਾ ਮਾਰਚ ਉਹ ਬੰਦ, ਆਪਣਾ 30 ਦਸੰਬਰ ਦਾ ਭਾਰਤ ਪੰਜਾਬ ਬੰਦ ਜਿਹੜਾ ਉਹਨੂੰ ਸਫਲ ਬਣਾਉਣਗੇ।
ਸਟੋਰਿੰਗ ਤੇ ਜੋ ਇਹਨਾਂ ਨੇ ਇਹ ਲੋਕ ਮੋਦੀ ਕੋਲੋਂ 13 ਮੀਲ ਸੜਕਾਂ ਦੇ ਉੱਤੇ ਬਹਿ ਕੇ 7% ਆਪਣਾ ਕਿਸਾਨ ਢੀਲ ਕਰਵਾ ਕੇ ਵਾਪਸ ਕਰਾਏ ਸੀ, ਪਰ ਕੋਸ਼ਿਸ਼ ਕਰ ਰਹੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਭਗਵੰਤੀ ਲੋਕ ਜਿਹੜੇ ਸਾਡੇ ਆ, ਇਹ ਸਾਡੀਆਂ ਚਾਲਾਂ ਚੱਲਣਗੇ।
ਉਸ ਦਿਨ ਸਾਰੇ ਕਪੂਰਥਲਾ ਜ਼ਿਲ੍ਹੇ ਸਾਰੀਆਂ ਸੜਕਾਂ ਜਾਮ ਰਹਿਣਗੀਆਂ ਤੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਮੁਕੰਮਲ ਬੰਦ ਰਹੂਗਾ।
ਜੇ ਜ਼ੀਰੋ 37 ਦੀ ਸਰਕਾਰ ਸਾਡੇ ਨਾਲ ਧੱਕਾ ਕਰਦੀ ਆ ਤੇ ਸਟੇਟ ਦੀ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ, ਅੱਜ ਦੀ ਸਰਕਾਰ
ਪ੍ਰਧਾਨ ਜੀ, ਇਹਦੀ ਜਿੱਦਾਂ ਬੱਸ ਸਫ਼ਰ ਹੋ ਗਿਆ, ਜਿੱਦਾਂ ਰੇਲ ਸਫ਼ਰ ਉਹ ਵੀ ਬੰਦ ਰਹੇਗਾ?
ਹਾਂ
ਆ, ਉਹ ਵੀ ਸਾਡਾ
ਬੱਸ ਸਫ਼ਰ, ਰੇਲ ਸਫ਼ਰ ਵੀ ਬੰਦ ਰਹੇਗਾ?
ਹਾਂਜੀ, ਰੇਲਾਂ ਵੀ ਬੰਦ ਰਹਿਣਗੀਆਂ ਤੇ ਬੱਸ ਸਫ਼ਰ ਵੀ ਬੰਦ ਰਹੂਗਾ।
ਸਾਥ ਨਹੀਂ ਦਿੰਦੀ। ਜੇ ਵੀਰੋ ਉਹਨੂੰ ਸਾਡਾ ਦਰਦ ਹੋਵੇ, ਜੇ ਉਹਨੂੰ ਸਾਡੇ ਉਹ ਇਹ ਕਹਿੰਦਾ ਸੀ ਮੈਂ ਕਿਸਾਨ ਆ ਹਿਤੈਸ਼ੀ ਆ, ਲੋਕਾਂ ਦਾ ਹਮਦਰਦੀ ਆ, ਲੋਕਾਂ ਦੇ ਵਿੱਚ ਵਿਚਰਨ ਵਾਲਾ ਵਾ, ਆਂਦਾ ਸੀ।
ਰੇਲਾਂ ਜਾਮ, ਬੱਸ ਸਾਰਾ ਸਭ ਕੁਝ ਠੱਪ ਰਹੂਗਾ। ਇਹ ਸਾਡਾ ਰੋਸ ਆ ਕੇਂਦਰ ਸਰਕਾਰ ਤੱਕ। ਸਾਰੇ ਪੰਜਾਬ ਦੇ ਲੋਕ ਉਸ ਦਿਨ ਵੱਡੇ ਪੱਧਰ ਤੇ ਰੋਸ ਕਰਕੇ ਜਿਹੜਾ ਚੱਲ ਰਿਹਾ ਅੰਦੋਲਨ ਉਹਨੂੰ ਮਜ਼ਬੂਤ ਕਰਨਗੇ।